ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕੁਕਿੰਗ ਗਾਈਡ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਛੋਲੇ ਭਟੂਰਿਆਂ ਦੀ ਰੈਸਪੀ। ਸਭ ਤੋਂ ਪਹਿਲਾਂ ਇੱਕ ਕੌਲੀ ਚਿੱਟੇ ਛੋਲਿਆਂ ਨੂੰ ਮੈਂ 6-7 ਘੰਟੇ ਪਹਿਲਾਂ ਪਾਣੀ 'ਚ ਭਿਉਂਤਾ ਸੀ। ਤੁਸੀਂ ਓਵਰਨਾਈਟ ਵੀ ਭਿਉਂ ਕੇ ਰੱਖ ਸਕਦੇ ਹੋ। ਫਿਰ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਕੁੱਕਰ ਦੇ ਵਿੱਚ ਪਾਤਾ। 4-5 ਕੌਲੀਆਂ ਪਾਣੀ ਦੀਆਂ ਪਾਤੀਆਂ ਤੇ ਅੱਧਾ ਚਮਚ ਪਾਇਆ ਮੈਂ ਇਹਦੇ ਵਿੱਚ ਨਮਕ ਦਾ, ਅੱਧਾ ਚਮਚ ਪਾਇਆ ਹਲਦੀ ਦਾ ਤੇ 2 ਚਮਚ ਆਪਾਂ ਇਹਦੇ ਵਿੱਚ ਕੋਈ ਵੀ ਆਇਲ, ਰਿਫਾਈਨਡ ਆਇਲ ਹੁੰਦਾ ਜਿਹੜਾ, ਜਾਂ ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹੋ ਤੁਸੀਂ 2 ਚਮਚ। ਉਹਦੇ ਨਾਲ ਜਿਹੜੇ ਚਨੇ ਆ ਇੱਕ ਤਾਂ ਟੁੱਟਦੇ ਨਹੀਂ, ਇੱਕ ਜਦੋਂ ਉਬਲ ਕੇ ਬਾਹਰ ਵੀ ਨਹੀਂ ਪਾਣੀ ਆਉਂਦਾ। ਤੇ 2 ਇਲਾਇਚੀਆਂ ਤੇ 2 ਲੌਂਗ ਇਹਦੇ ਵਿੱਚ ਪਾ ਤੇ ਮੈਂ ਕੁੱਕਰ ਦਾ ਆਪਾਂ ਢੱਕਣ ਬੰਦ ਕਰਤਾ ਤੇ ਹੁਣ ਇਹਨੂੰ ਗੈਸ ਤੇ ਰੱਖ ਕੇ 3 ਵਿਸਲਾਂ ਇਸ ਦੀਆਂ ਵਜਾਵਾਂਗੇ। 3 ਤੋਂ 4 ਵਿਸਲਾਂ ਤੁਸੀਂ ਵਜਾ ਸਕਦੇ ਹੋ ਕੁੱਕਰ ਦੀਆਂ। ਐਨੇ ਆਪਣੇ ਛੋਲੇ ਉਬਲਦੇ ਨੇ, ਐਨੇ ਆਪਾਂ ਭਟੂਰਿਆਂ ਦਾ ਜਿਹੜਾ ਆਟਾ ਤਿਆਰ ਕਰਦੇ ਹਾਂ। ਇਹ ਭਟੂਰੇ ਜਿਹੜੇ ਮੈਂ ਆਟੇ ਤੋਂ ਬਣਾ ਕੇ ਤਿਆਰ ਕਰੂੰਗੀ, ਤੁਸੀਂ ਮੈਦਾ ਵੀ ਲੈ ਸਕਦੇ ਹੋ। ਆਟੇ ਦੇ ਜੇ ਤੁਸੀਂ ਭਟੂਰੇ ਬਣਾਉਣੇ ਨੇ ਚੰਗੀ ਤਰ੍ਹਾਂ ਤੁਸੀਂ ਜਾਂ ਤਾਂ ਕਿਸੇ ਕੱਪੜੇ ਨਾਲ ਛਾਣ ਲਿਓ ਜਾਂ ਕਿਸੇ ਬਰੀਕ ਛਾਨਣੀ ਨਾਲ। 2 ਕੱਪ ਮੈਂ ਆਟੇ ਦੇ ਲਏ ਨੇ ਤੇ ਕੱਪ ਦਾ ਚੌਥਾ ਹਿੱਸਾ ਮੈਂ ਲਈ ਹੈ, ਇਹਦੇ ਵਿੱਚ ਪਾਈ ਹੈ ਸੂਜੀ। ਸੂਜੀ ਨਾਲ ਭਟੂਰੇ ਲੰਮੇ ਟਾਈਮ ਤੱਕ ਫੁੱਲੇ ਫੁੱਲੇ ਰਹਿੰਦੇ ਨੇ। ਤੇ ਕੱਪ ਦਾ ਚੌਥਾ ਹਿੱਸਾ ਹੀ ਪਾਇਆ ਦਹੀਂ ਦਾ। ਦਹੀਂ ਨਾ ਤਾਂ ਜ਼ਿਆਦਾ ਠੰਡਾ ਹੋਣਾ ਚਾਹੀਦਾ, ਫਰਿੱਜ 'ਚੋਂ ਤੁਸੀਂ ਪਹਿਲਾਂ ਇਹਨੂੰ ਬਾਹਰ ਕੱਢ ਕੇ ਰੱਖ ਦਿਓ। ਤੇ ਅੱਧਾ ਚਮਚ ਨਮਕ ਦਾ ਤੇ 1 ਚਮਚ ਪਾਇਆ ਚੀਨੀ ਦਾ। ਜਦੋਂ ਇਹਨੂੰ ਆਪਾਂ ਵਿਚਾਲੇ ਹੀ ਪਾਉਣਾ, ਤੁਸੀਂ ਚੀਨੀ, ਨਮਕ ਤੇ ਚਮਚ ਦਾ ਚੌਥਾ ਹਿੱਸਾ ਪਾਉਣਾ ਤੁਸੀਂ ਮਿੱਠੇ ਸੋਡੇ ਦਾ, ਜਿਹਨੂੰ ਆਪਾਂ ਬੇਕਿੰਗ ਸੋਡਾ ਕਹਿੰਦੇ ਆ। ਇਹ ਚਾਰੇ ਚੀਜ਼ਾਂ ਨੂੰ ਵਿਚਕਾਰ ਹੀ ਪਾਉਣਾ ਤੇ ਮਿੰਟ ਕੁ ਰੱਖ ਦਿਓ। ਦੇਖੋ ਇਹਦਾ ਰਿਐਕਸ਼ਨ ਹੋਊਗਾ ਦਹੀਂ ਦੇ ਨਾਲ, ਜਦੋਂ ਸੋਡੇ ਦਾ ਰਿਐਕਸ਼ਨ ਹੁੰਦਾ ਤਾਂ ਉਹ ਫਰਮੈਂਟ ਹੁੰਦਾ। ਉਸ ਤੋਂ ਬਾਅਦ ਅੱਧਾ ਚਮਚ ਮੈਂ ਇਹਦੇ ਵਿੱਚ ਅਜਵਾਇਣ ਦਾ ਪਾਇਆ ਤੇ 1 ਚਮਚ ਪਾਇਆ ਕਸੂਰੀ ਮੇਥੀ ਦਾ। ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਦੇਖੋ 1 ਮਿੰਟ ਹੋ ਗਿਆ, ਦੇਖੋ ਇਹਦੀ ਝੱਗ ਜੀ ਬਣ ਗਈ। ਹੁਣ ਆਪਾਂ ਸਾਰੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਮਿਲਾ ਕੇ ਆਪਾਂ ਆਟਾ ਗੁੰਨਣਾ। ਆਟਾ ਤੁਸੀਂ ਠੰਡੇ ਪਾਣੀ ਨਾਲ ਨਹੀਂ ਗੁੰਨਣਾ, ਹਲਕਾ ਗੁਣਗੁਣਾ ਕੋਸਾ ਪਾਣੀ ਹੋਣਾ ਚਾਹੀਦਾ, ਕਿਉਂਕਿ ਹੁਣ ਗਰਮੀ ਹੈ, ਹਜੇ ਤੁਸੀਂ ਕੋਸੇ ਪਾਣੀ ਨਾਲ ਗੁੰਨਣਾ। ਜੇ ਪੂਰੀ ਠੰਡ 'ਚ ਗੁੰਨ ਰਹੇ ਹੋ ਤਾਂ ਤੁਹਾਨੂੰ ਗਰਮ ਪਾਣੀ ਨਾਲ ਜਿਹੜਾ ਭਟੂਰਿਆਂ ਦਾ ਆਟਾ ਗੁੰਨਣਾ ਪਊਗਾ, ਕਿਉਂਕਿ ਇਹਨੂੰ ਆਪਾਂ ਗਰਮੈਸ਼ ਦੇਣੀ ਹੁੰਦੀ ਹੈ। ਗਰਮੈਸ਼ ਨਾਲ ਹੀ ਇਹ ਆਟਾ ਜਿਹੜਾ ਆਪਣਾ ਫੁੱਲ ਕੇ ਤਿਆਰ ਹੁੰਦਾ। ਦੇਖੋ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੁਸੀਂ ਇਹਨਾਂ ਦਾ ਸੌਫਟ ਆਟਾ ਬਣਾਉਣਾ ਹੈ। ਰੋਟੀ ਤੋਂ ਥੋੜ੍ਹਾ ਜਿਹਾ ਸੌਫਟ ਹੋਊਗਾ ਆਟਾ ਇਹਦਾ, ਜ਼ਿਆਦਾ ਸਖਤ ਨਹੀਂ ਗੁੰਨਿਆ ਜਾਂਦਾ। ਜੇ ਤੁਸੀਂ ਮੈਦੇ ਦੇ ਬਣਾ ਰਹੇ ਹੋ ਤਾਂ ਠੀਕ ਹੈ, ਮੈਦੇ ਨੂੰ ਸਿਰਫ ਛਾਨਣੀ ਨਾਲ ਛਾਣ ਲੈਣਾ। ਜੇ ਆਟੇ ਦੇ ਬਣਾ ਰਹੇ ਹੋ ਤਾਂ ਤੁਸੀਂ ਕਿਸੇ ਕੱਪੜੇ ਨਾਲ ਜਾਂ ਕੋਈ ਚੁੰਨੀ ਹੁੰਦੀ ਹੈ, ਪਤਲਾ ਕੱਪੜਾ ਹੁੰਦਾ, ਉਹਦੇ ਨਾਲ ਤੁਸੀਂ ਛਾਣ ਲਿਓ। ਉਹਦੇ ਨਾਲ ਬਿਲਕੁਲ ਬਰੀਕ ਜਿਹੜਾ ਆਟਾ ਬਣ ਕੇ ਤਿਆਰ ਹੋ ਜੂ, ਬਿਲਕੁਲ ਮੈਦੇ ਵਰਗਾ।
ਮੈਦੇ ਵਰਗਾ ਟੈਕਸਚਰ ਆਊਗਾ ਫਿਰ ਇਹਦੇ ਵਿੱਚ। ਦੇਖੋ, ਆਪਾਂ ਇਹਨੂੰ ਇਸ ਤਰ੍ਹਾਂ ਪਟਕ ਪਟਕ ਕੇ ਮਾਰਨਾ ਹੈਗਾ ਇਹਦੇ ਵਿੱਚ 20 ਤੋਂ 25 ਵਾਰ। ਪਰਾਤ ਜਾਂ ਤੁਸੀਂ ਕੋਈ ਵੀ ਖੁੱਲ੍ਹਾ ਭਾਂਡਾ ਲੈ ਲਿਓ, ਉਹਦੇ ਵਿੱਚ ਦੇਖੋ ਤੁਸੀਂ ਇਸ ਤਰ੍ਹਾਂ 20 ਤੋਂ 25 ਵਾਰ ਮਾਰਨਾ। ਇਹਦੇ ਨਾਲ ਤੁਹਾਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪਊਗੀ। ਨਹੀਂ ਤਾਂ ਜਿਹੜਾ ਮੈਦਾ ਹੁੰਦਾ ਜਾਂ ਆਟਾ ਹੁੰਦਾ, ਜਦੋਂ ਆਪਾਂ ਇਹਦੇ ਵਿੱਚ ਬੇਕਿੰਗ ਸੋਡਾ ਵਗੈਰਾ ਪਾਉਂਦੇ ਹਾਂ, ਇਹ ਖਮੀਰਿਆ ਜਾਂਦਾ ਤਾਂ ਉਹ ਚੰਗੀ ਤਰ੍ਹਾਂ ਸੈੱਟ ਨਹੀਂ ਆਉਂਦਾ, ਕਿੰਨਾ ਹੀ ਤੁਸੀਂ ਇਸ ਨੂੰ ਮਸਲ ਲਓ। ਪਰ ਇਸ ਤਰ੍ਹਾਂ 20-25 ਵਾਰ ਮਾਰਨ ਨਾਲ ਤੁਹਾਡਾ ਆਟਾ ਬਿਲਕੁਲ ਸੋਫਟ ਹੋ ਜਾਊਗਾ। ਹਲਕਾ ਜਿਹਾ ਉੱਪਰ ਘਿਓ ਲਾ ਕੇ ਹੁਣ ਤੁਸੀਂ ਇਸ ਨੂੰ ਢੱਕ ਕੇ, ਚਾਹੇ ਪੌਣੇ ਨੂੰ ਜਿਹੜਾ ਤੁਸੀਂ ਉੱਪਰ ਕੱਪੜਾ ਦੇ ਰਹੇ ਹੋ, ਥੋੜ੍ਹਾ ਜਿਹਾ ਗਰਮ ਪਾਣੀ 'ਚ ਭਿਉਂ ਕੇ ਇਹਨੂੰ ਉੱਪਰ ਢੱਕ ਦਿਓ ਤਾਂ ਕਿ ਇਹਨੂੰ ਗਰਮੈਸ਼ ਮਿਲੇ। ਤਾਂ ਇਹਨੂੰ ਤੁਸੀਂ ਗਰਮ ਜਗ੍ਹਾ 'ਤੇ ਰੱਖਣਾ ਕਿਸੇ 'ਤੇ, ਜਾਂ ਤਾਂ ਕੋਈ ਕੁੱਕਰ ਜਾਂ ਕੜਾਹੀ ਨੂੰ ਪਹਿਲਾਂ ਗੈਸ 'ਤੇ ਗਰਮ ਕਰਕੇ ਤੁਸੀਂ ਉਹਦੇ ਵਿੱਚ ਸਟੈਂਡ ਰੱਖ ਕੇ ਆਟਾ ਰੱਖ ਦਿਓ, ਢੱਕ ਕੇ ਉਸ ਨੂੰ, ਕੜਾਹੀ ਜਾਂ ਕੁੱਕਰ ਨੂੰ, ਉਹਦੇ ਨਾਲ ਇਹਨੂੰ ਗਰਮੈਸ਼ ਮਿਲੂ, ਜਾਂ ਤੁਸੀਂ ਮਾਈਕ੍ਰੋਵੇਵ ਵਿੱਚ ਵੀ ਰੱਖ ਸਕਦੇ ਹੋ। 2 ਘੰਟੇ ਤੁਸੀਂ ਇਸ ਨੂੰ ਗਰਮ ਜਗ੍ਹਾ 'ਤੇ ਰੱਖਣਾ ਹੈ। ਉੱਧਰ ਦੇਖੋ, ਆਪਣੇ ਛੋਲੇ ਆ ਜਿਹੜੇ ਬਣ ਕੇ ਤਿਆਰ ਹੋ ਗਏ, ਉੱਬਲ ਗਏ, ਸੀਟੀ ਆਉਣ ਵਾਲੀ, 3 ਸੀਟੀਆਂ ਵੱਜ ਚੁੱਕੀਆਂ ਨੇ ਇਹਦੇ ਵਿੱਚ। ਦੇਖੋ, ਆਪਾਂ 3 ਸੀਟੀਆਂ ਆਉਣ ਤੇ ਗੈਸ ਨੂੰ ਬੰਦ ਕਰਤਾ ਤੇ ਸਟੀਮ ਨਿਕਲਣ ਤੇ ਦੇਖੋ ਢੱਕਣ ਖੋਲ੍ਹਿਆ, ਆਪਾਂ ਛੋਲੇ ਇੱਕ ਵਾਰ ਚੈੱਕ ਕਰਦੇ ਹਾਂ। ਦੇਖੋ, ਬਿਲਕੁਲ ਪੱਕ ਚੁੱਕੇ ਨੇ। ਹੁਣ ਆਪਾਂ ਇਸ ਸਬਜ਼ੀ ਨੂੰ ਤੜਕਾ ਲਗਾਵਾਂਗੇ। ਗੈਸ ਤੇ ਮੈਂ ਰੱਖੀ ਹੈ ਕੜਾਹੀ, ਇਹਦੇ ਵਿੱਚ 2 ਵੱਡੇ ਚਮਚ, 2 ਜਾਂ 3 ਚਮਚ ਤੁਸੀਂ ਪਾਉਣੇ ਨੇ ਸਰ੍ਹੋਂ ਦੇ ਤੇਲ ਦੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ ਜਦੋਂ ਤੱਕ ਕਿ ਤੇਲ ਧੂੰਆਂ ਨਹੀਂ ਛੱਡ ਜਾਂਦਾ। ਦੇਖੋ, ਤੇਲ ਧੂੰਆਂ ਛੱਡਣ ਲੱਗ ਗਿਆ, ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਹਦੇ ਵਿੱਚ 1 ਚਮਚ ਮੈਂ ਪਾਇਆ ਜੀਰੇ ਦਾ, ਚਮਚ ਦਾ ਚੌਥਾ ਹਿੱਸਾ ਪਾਇਆ ਹਿੰਗ ਦਾ। ਇਹਨੂੰ ਆਪਾਂ ਥੋੜ੍ਹਾ ਜਿਹਾ ਤੜਕਾ ਲਾਂਗੇ। ਉਸ ਤੋਂ ਬਾਅਦ 2 ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਮੈਂ ਬਰੀਕ ਕੱਟ ਲਿਆ ਸੀ, ਉਹ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਥੋੜ੍ਹਾ ਜਿਹਾ ਇਹਨਾਂ ਨੂੰ ਬਰਾਊਨ ਹੋਣ ਤੱਕ ਭੁੰਨਾਂਗੇ, ਜਦੋਂ ਤੱਕ ਕਿ ਇਹ ਗੋਲਡਨ ਬਰਾਊਨ ਨਹੀਂ ਹੋ ਜਾਂਦੇ। ਦੇਖੋ, ਪਿਆਜ਼ ਆਪਣੇ ਥੋੜ੍ਹੇ ਜਿਹੇ ਭੁੱਜ ਗਏ। ਉਸ ਤੋਂ ਬਾਅਦ 4 ਕੱਟੀਆਂ ਹਰੀਆਂ ਮਿਰਚਾਂ ਪਾਈਆਂ ਨੇ। ਤੁਸੀਂ ਹਰੀ ਮਿਰਚ ਆਪਣੇ ਟੇਸਟ ਦੇ ਅਨੁਸਾਰ ਵੱਧ ਜਾਂ ਘੱਟ ਪਾ ਸਕਦੇ ਹੋ। ਉਸ ਤੋਂ ਬਾਅਦ ਅਦਰਕ ਲਸਣ ਦਾ ਪੇਸਟ ਪਾਇਆ ਮੈਂ 1 ਚਮਚ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈ, ਕੋਈ ਵੀ ਚੀਜ਼ ਕੱਚੀ ਨਹੀਂ ਰਹਿਣੀ ਚਾਹੀਦੀ। ਅਦਰਕ ਲਸਣ ਚੰਗੀ ਤਰ੍ਹਾਂ ਭੁੱਜ ਜਾਣਾ ਚਾਹੀਦਾ। ਫਿਰ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਦੇਖੋ, ਹੁਣ ਭੁੰਨਣ ਤੋਂ ਬਾਅਦ ਸਾਰਾ ਕੁਛ ਇਹ ਵਿੱਚ ਮੈਂ ਅੱਧਾ ਚਮਚ ਪਾਇਆ ਨਮਕ ਦਾ, ਅੱਧਾ ਚਮਚੀ ਪਾਇਆ ਹਲਦੀ ਦਾ, ਅੱਧਾ ਚਮਚ ਪਾਇਆ ਗਰਮ ਮਸਾਲੇ ਦਾ, ਤੁਸੀਂ ਛੋਲੇ ਮਸਾਲਾ ਵੀ ਪਾ ਸਕਦੇ ਹੋ, ਚਨਾ ਮਸਾਲਾ ਹੁੰਦਾ ਜਿਹੜਾ। ਇੱਕ ਚਮਚ ਪਾਇਆ ਕਸ਼ਮੀਰੀ ਲਾਲ ਮਿਰਚ ਪਾਊਡਰ ਦਾ, ਇਹ ਤਿੱਖੀ ਨਹੀਂ ਹੁੰਦੀ, ਇਹਦੇ ਨਾਲ ਕਲਰ ਵਧੀਆ ਆਊ ਸਬਜ਼ੀ ਦਾ। ਥੋੜ੍ਹੀ ਜਿਹੀ ਆਪਾਂ ਪਾਵਾਂਗੇ ਲਾਲ ਮਿਰਚ ਪਾਊਡਰ, ਊਂ ਤਾਂ ਆਪਾਂ ਹਰੀ ਵੀ ਪਾਈ ਹੈ ਪਰ ਥੋੜ੍ਹੀ ਜਿਹੀ ਪਾਈ ਹੈ ਮੈਂ ਲਾਲ, ਇਹ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਵੱਧ ਜਾਂ ਘੱਟ ਪਾ ਸਕਦੇ ਹੋ। ਹੁਣ ਸਾਰੇ ਮਸਾਲਿਆਂ ਨੂੰ ਆਪਾਂ 30 ਤੋਂ 40 ਸੈਕਿੰਡ ਵਾਸਤੇ ਥੋੜ੍ਹਾ ਜਿਹਾ ਭੁੰਨ ਲਾਂਗੇ। ਉਸ ਤੋਂ ਬਾਅਦ ਇੱਥੇ ਮੈਂ 2 ਟਮਾਟਰਾਂ ਦਾ ਪੇਸਟ ਬਣਾ ਲਿਆ ਸੀ, ਗ੍ਰਾਈਂਡ ਕਰ ਲਿਆ ਸੀ, ਉਹ ਆਪਾਂ ਇਹਦੇ ਵਿੱਚ ਪਾਵਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਕਿ ਮਸਾਲਾ ਘਿਓ ਨਹੀਂ ਛੱਡ ਜਾਂਦਾ, ਘਿਓ ਜਾਂ ਤੇਲ ਨਹੀਂ ਛੱਡ ਜਾਂਦਾ। ਦੇਖੋ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਚੁੱਕਿਆ, ਆਇਲ ਛੱਡਤਾ ਉਹਨੇ। ਹੁਣ ਆਪਾਂ ਜਿਹੜੇ ਉਬਲੇ ਹੋਏ ਛੋਲੇ ਨੇ ਇਹਦੇ ਵਿੱਚ ਪਾ ਦਾਂਗੇ। ਚੰਗੀ ਤਰ੍ਹਾਂ ਮਸਾਲੇ ਨਾਲ ਛੋਲਿਆਂ ਨੂੰ ਮਿਕਸ ਕਰਾਂਗੇ। ਉਸ ਤੋਂ ਬਾਅਦ 1-1.5 ਚਮਚੇ ਦੇ ਵਿੱਚ ਕਸੂਰੀ ਮੇਥੀ ਪਾਉਣੀ ਹੈ ਤੁਸੀਂ, ਜਿਹੜੀ ਸੁੱਕੀ ਹੋਈ ਕਸੂਰੀ ਮੇਥੀ ਹੁੰਦੀ ਹੈ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਜੇ ਨਹੀਂ ਹੈਗੀ ਤਾਂ ਤੁਸੀਂ ਧਨੀਆ ਵੀ ਪਾ ਸਕਦੇ ਹੋ, ਹਰਾ ਧਨੀਆ ਵੀ ਪਾ ਸਕਦੇ ਹੋ। ਹੁਣ ਆਪਾਂ ਸਬਜ਼ੀ ਨੂੰ ਢੱਕ ਕੇ 10 ਕੁ ਮਿੰਟ 15 ਪਕਾਵਾਂਗੇ, ਕਿਉਂਕਿ ਛੋਲੇ ਤਾਂ ਆਪਣੇ ਪੱਕੇ ਹੀ ਹੋਏ ਨੇ। ਥੋੜ੍ਹਾ ਜਿਹਾ ਆਪਾਂ ਇਸ ਨੂੰ ਮਸਾਲਿਆਂ ਨਾਲ ਇੰਨਾ ਕੁ ਪਕਾਉਣਾ ਕਿ ਜਿਹੜਾ ਮਸਾਲਿਆਂ ਦਾ ਫਲੇਵਰ ਹੈ ਛੋਲਿਆਂ ਦੇ ਵਿੱਚ ਆ ਸਕੇ। 10 ਤੋਂ 12 ਮਿੰਟ ਆਪਾਂ ਇਸ ਨੂੰ ਮੀਡੀਅਮ ਫਲੇਮ 'ਤੇ ਪਕਾ ਲਿਆ। ਗੈਸ ਨੂੰ ਆਪਾਂ ਬੰਦ ਕਰਤਾ। ਉਸ ਤੋਂ ਬਾਅਦ ਇੱਕ ਕੜਛੀ ਦੇ ਵਿੱਚ ਮੈਂ ਇਸ ਤਰ੍ਹਾਂ, ਜਾਂ ਕੋਈ ਤੁਸੀਂ ਛੋਟਾ ਪੈਨ ਲੈ ਸਕਦੇ ਹੋ, ਇਹਦੇ ਵਿੱਚ 2-3 ਚਮਚ ਦੇਸੀ ਘਿਓ ਦੇ ਲਏ ਨੇ। ਇਹ ਤੜਕੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਸਬਜ਼ੀ ਦੇ ਵਿੱਚ। ਅਤੇ ਕੁਛ ਕੁ ਮੈਂ ਕਤਰਨ ਅਦਰਕ ਦੇ ਲਏ ਨੇ। ਅਦਰਕ ਨੂੰ ਦੇਖੋ ਮੈਂ ਲੰਬਾ ਲੰਬਾ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਿਆ ਸੀ ਅਤੇ 2 ਲਈਆਂ ਨੇ ਹਰੀਆਂ ਮਿਰਚਾਂ, ਇਹਨਾਂ ਦੇ ਵਿੱਚ ਕੱਟ ਲਗਾ ਲਿਆ ਸੀ। ਹੁਣ ਇਹਨਾਂ ਨੂੰ ਆਪਾਂ ਤੜਕਾ ਲਾਂਗੇ ਘਿਓ ਦੇ ਵਿੱਚ। ਇਹਦੇ ਨਾਲ ਜਿਹੜੀ ਖੁਸ਼ਬੂ ਵੀ ਬਹੁਤ ਵਧੀਆ ਆਊ ਸਬਜ਼ੀ ਦੇ ਵਿੱਚ ਅਤੇ ਟੇਸਟ ਵੀ ਬਹੁਤ ਵਧੀਆ ਆਊ। ਬਿਲਕੁਲ ਢਾਬਾ ਸਟਾਈਲ ਜਾਂ ਰੈਸਟੋਰੈਂਟ ਸਟਾਈਲ ਸਬਜ਼ੀ ਬਣ ਕੇ ਤਿਆਰ ਹੋ, ਜਿਹੜੀ ਕਿ ਆਪਾਂ ਕਿਤੇ ਬਾਹਰੋਂ ਆਪਾਂ ਰੇਹੜੀਆਂ 'ਤੇ ਛੋਲੇ ਭਟੂਰੇ ਖਾਂਦੇ ਹਾਂ ਜਾਂ ਰੈਸਟੋਰੈਂਟਾਂ 'ਚ ਖਾਂਦੇ ਹਾਂ, ਬਿਲਕੁਲ ਉਹੇ ਜਿਹਾ ਦੇਖੋ ਕਲਰ ਆਇਆ, ਉਹੇ ਜਿਹਾ ਹੀ ਸਵਾਦ, ਬਹੁਤ ਜ਼ਿਆਦਾ ਟੇਸਟੀ ਬਣੇ ਸੀ। ਸਬਜ਼ੀ ਆਪਾਂ ਬਣਾ ਕੇ ਰੱਖਤੀ ਸੀ ਪਹਿਲਾਂ, ਅਤੇ ਉਸ ਤੋਂ ਬਾਅਦ ਆਪਣੇ ਆਟੇ ਨੂੰ ਵੀ ਦੇਖੋ 2 ਘੰਟੇ ਹੋ ਗਏ। ਦੇਖੋ ਤੁਸੀਂ ਦੇਖ ਸਕਦੇ ਹੋ ਹਲਕੀ ਜਿਹੀ ਇਹਦੇ ਵਿੱਚ ਜਾਲੀ ਬਣ ਰਹੀ ਹੈ। ਹੁਣ ਆਪਾਂ ਥੋੜ੍ਹਾ ਜਿਹਾ ਘਿਓ, 1 ਚਮਚ ਘਿਓ ਜਾਂ ਤੇਲ ਰਿਫਾਈਨਡ ਆਇਲ ਨੂੰ ਥੋੜ੍ਹਾ ਜਿਹਾ ਲਗਾ ਕੇ ਇਸ ਨੂੰ ਇੱਕ ਵਾਰ ਮਸਲ ਲਾਂਗੇ ਤਾਂ ਕਿ ਚੰਗੀ ਤਰ੍ਹਾਂ ਇਹ ਸੋਫਟ ਹੋ ਜਾਵੇ। ਦੇਖੋ ਬਿਲਕੁਲ ਸੋਫਟ ਆਟਾ, ਹਾਰਡ ਨਹੀਂ ਹੈਗਾ। ਹੁਣ ਦੇਖੋ ਇਹਦੇ ਪੇੜੇ ਬਣਾਉਣ ਦਾ ਤਰੀਕਾ ਥੋੜ੍ਹਾ ਜਿਹਾ ਅਲੱਗ ਹੁੰਦਾ। ਇਸ ਤਰ੍ਹਾਂ ਤੁਸੀਂ ਪੇੜੇ ਬਣਾਉਣੇ ਨੇ। ਹੋਟਲ ਰੈਸਟੋਰੈਂਟ 'ਚ ਜਿਹੜੇ ਪੇੜੇ ਨੇ ਉਹ ਇਸ ਤਰ੍ਹਾਂ ਬਣਦੇ ਨੇ। ਦੇਖੋ ਇਸ ਤਰ੍ਹਾਂ ਨਾਲ ਤਾਂ ਬਿਲਕੁਲ ਗੋਲ ਬਣਨਗੇ।
ਜੇ ਤੁਸੀਂ ਆਪਾਂ ਜਿਵੇਂ ਰੋਟੀ ਦਾ ਪੇੜਾ ਬਣਾਉਂਦੇ ਹੋ ਉਸ ਤਰ੍ਹਾਂ ਬਣਾਓਗੇ ਤਾਂ ਇਹਦੇ ਵਿੱਚ ਕਰੈਕ ਰਹਿ ਜਾਂਦੇ ਨੇ। ਇਸ ਤਰ੍ਹਾਂ ਬਿਲਕੁਲ ਗੋਲ ਪੇੜਾ ਬਣ ਕੇ ਤਿਆਰ ਹੁੰਦਾ ਤੇ ਕੋਈ ਵੀ ਇਹਦੇ ਵਿੱਚ ਕਰੈਕ ਨਹੀਂ ਆਉਂਦਾ। ਜਦੋਂ ਕਰੈਕ ਪੇੜੇ 'ਚ ਰਹਿ ਜਾਂਦਾ ਤਾਂ ਤੁਹਾਡੇ ਭਟੂਰਿਆਂ, ਜਦੋਂ ਭਟੂਰੇ ਤੁਸੀਂ ਤੇਲ 'ਚ ਛੱਡੋਗੇ ਤਾਂ ਉਹਨਾਂ ਦੇ ਵਿੱਚ ਤੇਲ ਜਾਊਗਾ, ਉਹ ਟੁੱਟ ਵੀ ਉੱਥੋਂ ਫਟ ਵੀ ਸਕਦੇ ਨੇ। ਦੇਖੋ, ਸਾਰੇ ਪੇੜੇ ਤੁਸੀਂ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਲੈਣੇ ਨੇ। ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਆਇਲ ਲਗਾ ਦੇਣਾ ਸਾਰਿਆਂ 'ਤੇ, ਅਤੇ ਉਸ ਤੋਂ ਬਾਅਦ ਇਸ ਨੂੰ ਕਿਸੇ ਕੱਪੜੇ ਨਾਲ, ਪੌਣੇ ਨਾਲ ਢੱਕ ਕੇ 5 ਕੁ ਮਿੰਟ ਦੀ ਪੇੜਿਆਂ ਨੂੰ ਵੀ ਰੈਸਟ ਦੇਣੀ ਹੈ ਤੁਸੀਂ, ਫਿਰ ਭਟੂਰੇ ਬਹੁਤ ਵਧੀਆ ਬਣਦੇ ਨੇ। ਦੇਖੋ, 5 ਮਿੰਟਾਂ ਬਾਅਦ ਤੁਸੀਂ ਇੱਕ ਪੇੜਾ ਲੈਣਾ, ਥੋੜ੍ਹਾ ਜਿਹਾ ਹਲਕਾ ਜਿਹਾ ਇਸ ਤਰ੍ਹਾਂ ਹੱਥਾਂ ਨਾਲ ਤੁਸੀਂ ਗੋਲ ਕਰ ਲੈਣਾ, ਇਹਨੂੰ ਜ਼ਿਆਦਾ ਕੁਛ ਕਰਨ ਦੀ ਲੋੜ ਨਹੀਂ। ਫਿਰ ਹਲਕਾ ਜਿਹਾ ਤੁਸੀਂ ਮੈਦਾ ਜਾਂ ਆਟਾ ਦੇਖੋ ਚਕਲੇ 'ਤੇ ਇਸ ਤਰ੍ਹਾਂ ਛਿੜਕ ਕੇ ਹੱਥਾਂ ਨਾਲ ਥੋੜ੍ਹਾ ਜਿਹਾ ਇਸ ਨੂੰ ਫੈਲਾ ਲੈਣਾ। ਫਿਰ ਵੇਲਣੇ ਨਾਲ ਤੁਸੀਂ ਹਲਕੇ ਹੱਥਾਂ ਨਾਲ ਇਸ ਨੂੰ ਵੇਲ ਲੈਣਾ। ਜੇ ਇਹ ਤਰੀਕਾ ਨਹੀਂ ਤਾਂ ਤੁਸੀਂ ਹਲਕਾ ਜਿਹਾ ਘਿਓ ਲਾ ਕੇ ਜਾਂ ਆਇਲ ਲਾ ਕੇ, ਰਿਫਾਈਨਡ ਆਇਲ ਚਕਲੇ 'ਤੇ ਇਸ ਤਰ੍ਹਾਂ ਬਿਨਾਂ ਮੈਦੇ ਤੋਂ ਵੀ, ਮੈਦੇ ਤੋਂ ਛਿੜਕੇ ਤੋਂ ਵੀ ਤੁਸੀਂ ਇਸ ਨੂੰ ਵੇਲ ਸਕਦੇ ਹੋ। ਬਹੁਤ ਆਸਾਨੀ ਨਾਲ ਇਹ ਵੇਲਿਆ ਜਾਂਦਾ। ਹਲਕਾ ਜਿਹਾ ਦੇਖੋ ਤੁਸੀਂ ਹੱਥਾਂ ਨਾਲ ਵਧਾ ਲੈਣਾ। ਤੁਸੀਂ ਓਵਲ ਸ਼ੇਪ ਦਾ ਵੀ ਵੇਲ ਸਕਦੇ ਹੋ, ਗੋਲ ਵੀ ਵੇਲ ਸਕਦੇ ਹੋ। ਜਿਹੜੇ ਮਾਰਕੀਟ 'ਚ ਮਿਲਦੇ ਨੇ ਓਵਲ ਸ਼ੇਪ ਦੇ ਹੁੰਦੇ ਨੇ, ਤਾਂ ਮੈਂ ਥੋੜ੍ਹੇ ਜਿਹੇ ਓਵਲ ਸ਼ੇਪ ਦੇ ਵੀ ਰੱਖੇ ਨੇ। ਜਾਂ ਦੇਖੋ ਇਸ ਤਰ੍ਹਾਂ ਤੁਸੀਂ ਹਲਕਾ ਜਿਹਾ ਆਇਲ ਲਗਾ ਕੇ ਹੱਥਾਂ ਨਾਲ ਤੁਸੀਂ ਇਸ ਤਰ੍ਹਾਂ ਫੈਲਾ, ਜਾਂ ਚਕਲੇ 'ਤੇ ਹੀ ਫੈਲਾ ਸਕਦੇ ਹੋ, ਜਾਂ ਇਸ ਤਰ੍ਹਾਂ ਤੁਸੀਂ ਹੱਥਾਂ ਨਾਲ ਵੀ ਇਸ ਤਰੀਕੇ ਨਾਲ ਵਧਾ ਸਕਦੇ ਹੋ ਇਸ ਨੂੰ। ਦੇਖੋ, ਇਹ ਜਿਹੜੇ ਆਪਾਂ ਕਿਸੇ ਰੈਸਟੋਰੈਂਟ ਜਾਂ ਹੋਟਲ 'ਚ ਜਾਂਦੇ ਹਾਂ ਤਾਂ ਉੱਥੇ ਉਹ ਭਟੂਰੇ ਨੇ ਇਸ ਤਰ੍ਹਾਂ ਬਣਾਉਂਦੇ ਨੇ, ਉਹ ਵੇਲ ਕੇ ਨਹੀਂ ਬਣਾਉਂਦੇ, ਇਸ ਤਰ੍ਹਾਂ ਉਹ ਹੱਥਾਂ ਨਾਲ ਹੀ, ਕਿਉਂਕਿ ਉਹਨਾਂ ਦੀ ਰੋਜ਼ ਦੀ ਪ੍ਰੈਕਟਿਸ ਹੁੰਦੀ ਹੈ। ਹਾਂ, ਜੇ ਤੁਹਾਡੇ ਤੋਂ ਨਹੀਂ ਬਣਦੇ ਤਾਂ ਤੁਸੀਂ ਚਕਲੇ 'ਤੇ ਵੇਲ ਕੇ ਬਣਾ ਸਕਦੇ ਹੋ। ਉਸ ਤੋਂ ਬਾਅਦ ਰਿਫਾਈਨਡ ਆਇਲ ਲਿਆ ਮੈਂ ਕੜਾਹੀ ਦੇ ਵਿੱਚ, ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ। ਤੇਲ ਤੁਹਾਡਾ ਕਾਫੀ ਹੋਣਾ ਚਾਹੀਦਾ, ਥੋੜ੍ਹਾ ਜਿਹਾ ਨਹੀਂ ਹੋਣਾ ਚਾਹੀਦਾ, ਅੱਧੀ ਕੜਾਹੀ ਵਾਂਗੂ ਹੋਣਾ ਚਾਹੀਦਾ। ਉਸ ਤੋਂ ਬਾਅਦ ਦੇਖੋ ਤੁਸੀਂ ਝਾਰਨੀ ਨਾਲ ਉੱਪਰ ਉੱਪਰ ਇਹਦੇ ਇਸ ਤਰ੍ਹਾਂ ਆਇਲ ਪਾਈ ਜਾਣਾ ਅਤੇ ਇਹ ਫੁੱਲ ਕੇ ਤਿਆਰ ਹੋ ਜੂ। ਸਾਰੇ ਭਟੂਰੇ ਤੁਹਾਡੇ ਗੁਬਾਰੇ ਦੀ ਤਰ੍ਹਾਂ ਫੁੱਲਣਗੇ, ਤਾਂ ਖਾਣ 'ਚ ਤੁਹਾਨੂੰ ਮੈਂ ਯਕੀਨ ਦਿਵਾਉਂਦੀ ਹਾਂ ਕਿ ਯਕੀਨ ਹੀ ਨਹੀਂ ਹੋਊਗਾ ਕਿ ਇਹ ਤੁਸੀਂ ਘਰੇ ਬਣਾਏ ਨੇ। ਮੈਂ ਕਹਿੰਦੀ ਹਾਂ ਮਾਰਕੀਟ ਤੋਂ ਵੀ ਜ਼ਿਆਦਾ ਟੇਸਟੀ ਬਣਨਗੇ। ਇੱਕ ਵਾਰ ਇਸ ਤਰੀਕੇ ਨਾਲ ਤੁਸੀਂ ਬਣਾ ਕੇ ਜ਼ਰੂਰ ਦੇਖਿਓ। ਇੱਕ ਤਰੀਕਾ ਮੈਂ ਤੁਹਾਨੂੰ ਹੋਰ ਦੱਸ ਦਿੰਦੀ ਹਾਂ ਵਧੀਆ ਭਟੂਰੇ ਫੁਲਾਉਣ ਦਾ। ਜੇ ਤੁਹਾਡੇ ਕੋਲ ਸੋਡਾ ਵਗੈਰਾ ਕੁਛ ਵੀ ਨਹੀਂ ਹੈਗਾ, ਦਹੀਂ ਵਗੈਰਾ, ਤਾਂ ਤੁਸੀਂ ਕੀ ਕਰਨਾ, 3-4 ਆਪਣੇ ਬ੍ਰੈਡ ਘਰ 'ਚ ਹੁੰਦੇ ਨੇ ਜਾਂ ਬ੍ਰੈਡ ਦੇ ਪੀਸ ਵੀ ਪਏ ਹੁੰਦੇ ਨੇ, ਟੋਟੇ ਵੀ ਪਏ ਹੁੰਦੇ ਨੇ ਬ੍ਰੈਡ ਦੇ, ਉਹਨਾਂ ਨੂੰ ਤੁਸੀਂ ਥੋੜ੍ਹਾ ਜਿਹਾ ਪਾਣੀ 'ਚ ਭਿਉਂ ਕੇ 5 ਕੁ ਮਿੰਟ ਰੱਖ ਦਿਓ। ਫਿਰ ਉਹ ਜਿਹੜਾ ਭਿਉਂਤਾ ਹੋਇਆ ਆਟਾ ਬ੍ਰੈਡ ਦਾ, ਉਹ ਤੁਸੀਂ ਭਟੂਰਿਆਂ ਦੇ ਆਟੇ 'ਚ ਐਡ ਕਰ ਲਓ ਉਹਦੇ ਨਾਲ, ਕਿਉਂਕਿ ਜਿਹੜਾ ਬ੍ਰੈਡਾਂ ਦੇ ਵਿੱਚ ਈਸਟ ਪਾਇਆ ਜਾਂਦਾ, ਖਮੀਰ ਜਿਹਨੂੰ ਕਹਿੰਦੇ ਆਪਾਂ, ਖਮੀਰ ਦਾ ਕੰਮ ਕਰਦਾ, ਆਟੇ ਵਿੱਚ ਖਮੀਰਨ ਵਾਸਤੇ ਵਰਤਿਆ ਜਾਂਦਾ। ਉਹੀ ਜਦੋਂ ਆਪਾਂ ਬ੍ਰੈਡ ਇਹਦੇ ਵਿੱਚ ਪਾ ਦਾਂਗੇ ਤਾਂ ਆਟਾ ਖਮੀਰਿਆ ਜਾਂਦਾ। ਦੇਖੋ, ਇਸ ਤਰ੍ਹਾਂ ਤੁਸੀਂ ਸਾਰੇ ਭਟੂਰੇ ਬਣਾ ਕੇ ਤਿਆਰ ਕਰ ਲਏ, ਫੁੱਲੇ ਫੁੱਲੇ ਭਟੂਰੇ ਬਣ ਕੇ ਤਿਆਰ ਹੋਣਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣੇ ਸੀ, ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਿਓ। ਛੋਲੇ ਵੀ ਬਹੁਤ ਜ਼ਿਆਦਾ ਟੇਸਟੀ ਬਣੇ ਸੀ।
ਇੱਕ ਤਾਂ ਆਪਾਂ ਇਹਦੇ ਵਿੱਚ ਸੂਜੀ ਪਾਈ ਹੈ, ਸੂਜੀ ਪਾਉਣ ਨਾਲ ਇਹ ਬਹੁਤ ਟਾਈਮ ਤੱਕ ਫੁੱਲੇ ਰਹਿੰਦੇ ਨੇ ਤੇ ਬਹੁਤ ਹੀ ਟੇਸਟ ਵੀ ਵਧੀਆ ਆਉਂਦਾ। ਦੇਖੋ ਕਿੰਨੀ ਵਧੀਆ ਵਿੱਚੋਂ ਜਾਲੀ ਬਣੀ ਆ, ਬਿਲਕੁਲ ਸੌਫਟ ਬਣੇ ਨੇ, ਕੋਈ ਹਾਰਡ ਨਹੀਂ ਬਣੇ, ਫੁੱਲੇ ਫੁੱਲੇ ਬਣੇ ਨੇ। ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਡੇ ਭਟੂਰੇ ਕਿਵੇਂ ਦੇ ਬਣੇ, ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ।